ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਥੋੜ੍ਹੀਆਂ ਭਾਰੀਆਂ ਨੇ, ਰੇਟ ਵੀ ਥੋੜ੍ਹੇ ਜ਼ਿਆਦਾ ਵਾਲੀਆਂ ਨੇ। ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਵਿੱਚ, ਕਿਵੇਂ ਦੇ ਰੰਗਾਂ ਵਿੱਚ ਐਡ ਕੀਤੇ ਨੇ। ਇਹ ਜਿਹੜੀ ਕਲੈਕਸ਼ਨ ਹੈ ਪਿਓਰ ਕੋਟਾ ਐਮਬ੍ਰੋਇਡਰੀ ਦੀ, ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ, ਬੜਾ ਪਿਆਰਾ ਵਰਕ ਹੋਇਆ, ਵੀ ਨੈਕ ਵਿੱਚ ਆਏਗਾ, ਦੁਪੱਟਾ ਸ਼ਿਫੋਨ ਦਾ ਆਏਗਾ, ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਵਰਕ ਬੜਾ ਪਿਆਰਾ ਹੋਇਆ ਹੈ, ਬਾਟਮ ਕਾਟਨ ਦਾ ਆਏਗਾ। ਅਠਾਈ ਸੌ ਰੁਪਏ ਦਾ ਰੇਟ ਹੈ। ਮੈਂ ਦੱਸਿਆ ਕਿ ਜਿਵੇਂ ਅੱਜ ਦੀਆਂ ਜਿਹੜੀਆਂ ਸਾਰੀਆਂ ਕਲੈਕਸ਼ਨਾਂ ਮੋਸਟਲੀ ਥੋੜ੍ਹੇ ਰੇਟ ਜ਼ਿਆਦਾ ਵਾਲੀਆਂ ਨੇ, ਅਵੇਲੇਬਲ ਸਾਰੀਆਂ ਹੈਗੀਆਂ ਨੇ। ਇਹਦੇ ਵਿੱਚ ਤੁਹਾਨੂੰ ਪਿਓਰ ਚੰਦੇਰੀ ਦਾ ਐਮਬ੍ਰੋਇਡਰੀ ਇੱਕ ਵੱਖਰੇ ਜਿਹੇ ਯੂਨੀਕ ਜਿਹੇ ਕੰਸੈਪਟ ਦੇ ਨਾਲ ਸੂਟ ਆਇਆ। ਦੁਪੱਟਾ ਕਾਟਨ ਦਾ ਹੈ, ਬਾਟਮ ਵੀ ਤੁਹਾਨੂੰ ਕਾਟਨ ਦਾ ਮਿਲੇਗਾ ਅਤੇ ਰੇਟ ਇਹਦਾ ਜਿਹੜਾ ਬਾਈ ਸੌ ਰੁਪਏ ਹੈ। ਰੰਗ ਇਹਦੇ ਵਿੱਚ ਤਿੰਨ ਨੇ, ਇੱਕ ਮਜੰਟਾ, ਯੈਲੋ ਅਤੇ ਬਲੈਕ, ਮਿਰਰ ਵਰਕ ਹੋਇਆ ਨਾਲ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ, ਜਿੰਨੇ ਵੀ ਡਿਜ਼ਾਈਨ, ਰੰਗ ਤੇ ਪੈਟਰਨ ਐਡ ਕੀਤੇ ਨੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਛ ਜਾਣਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਇਹ ਵਾਲੀ ਜਿਹੜੀ ਕਲੈਕਸ਼ਨ ਹੈ ਪਿਓਰ ਮਲਮਲ ਚੰਦੇਰੀ ਵਿੱਚ ਤੁਹਾਨੂੰ ਐਮਬ੍ਰੋਇਡਰੀ ਦੇ ਨਾਲ ਸ਼ਰਟ ਦਾ ਫੈਬਰਿਕ ਮਿਲ ਜੇਗਾ ਅਤੇ ਸੇਮ ਹੀ ਮਲਮਲ ਚੰਦੇਰੀ ਦੇ ਵਿੱਚ ਦੁਪੱਟਾ ਮਿਲੇਗਾ। ਬਾਟਮ ਇਹਦਾ ਜਿਹੜਾ ਤੁਹਾਨੂੰ ਕਾਟਨ ਦਾ ਮਿਲੇਗਾ। ਇਹ ਜਿੰਨੀਆਂ ਵੀ ਕਲੈਕਸ਼ਨਾਂ ਅੱਜ ਦੀ ਵੀਡੀਓ ਵਿੱਚ ਨੇ ਸਾਰੀਆਂ ਤੁਹਾਨੂੰ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ, ਢਾਈ ਮੀਟਰ ਦਾ ਦੁਪੱਟਾ ਮਿਲੇਗਾ। ਕਿਸੇ ਵੀ ਸੂਟ ਦੇ ਜਿਹੜੇ ਫੈਬਰਿਕ ਢਾਈ ਮੀਟਰ ਤੋਂ ਘੱਟ ਨਹੀਂ ਹੈ, ਸ਼ਰਟ, ਬਾਟਮ ਤੇ ਦੁਪੱਟਾ ਥੋੜ੍ਹਾ ਜ਼ਿਆਦਾ ਹੋਏਗਾ, ਘੱਟ ਕਿਸੇ ਵੀ ਦਾ ਨਹੀਂ ਹੈ ਤਿੰਨਾਂ ਚੋਂ। ਇਹ ਬਾਈ ਸੌ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ, ਚਾਰ ਰੰਗਾਂ ਵਿੱਚ ਹੈ, ਕੁਛ ਪੇਸਟਲ ਟੋਨ ਵਿੱਚ ਆਏ ਨੇ ਕਿਉਂਕਿ ਵੈਡਿੰਗਸ ਦੇ ਵੀ ਇਹੋ ਜਿਹੇ ਕਲਰ ਬੜੇ ਪਿਆਰੇ ਲੱਗਦੇ ਨੇ ਗਰਮੀਆਂ ਵਿੱਚ ਜਿਹੜੀਆਂ ਵੈਡਿੰਗਸ ਆਉਂਦੀਆਂ ਨੇ ਉਹਨਾਂ 'ਤੇ। ਬਹੁਤ ਪਿਆਰੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਸ਼ਿਮਰ ਬਹੁਤ ਟਰੈਂਡ ਕਰ ਰਿਹਾ ਅਤੇ ਸ਼ਿਮਰ 'ਤੇ ਵੀ ਲੈ ਕੇ ਬਹੁਤ ਹੀ ਪਿਆਰਾ ਸੂਟ ਆਏ ਆ। ਦੋ ਰੰਗਾਂ ਵਿੱਚ ਤੁਹਾਨੂੰ ਇਹ ਸ਼ਿਮਰ ਦਾ ਸੂਟ ਮਿਲ ਜੇਗਾ। ਸ਼ਿਮਰ ਸਿਲਕ ਵਿੱਚ ਤੁਹਾਨੂੰ ਜਿਹੜਾ ਕਿ ਸ਼ਰਟ ਦਾ ਫੈਬਰਿਕ ਮਿਲੇਗਾ, ਐਮਬ੍ਰੋਇਡਰੀ ਫੁੱਲ ਹੈਵੀ ਐਮਬ੍ਰੋਇਡਰੀ ਹੈ। ਦੁਪੱਟਾ ਕ੍ਰਸ਼ ਸ਼ਿਮਰ ਵਿੱਚ ਮਿਲੇਗਾ, ਗੋਟਾ ਡਿਟੇਲਿੰਗ, ਗੋਟਾ ਪੱਟੀ ਵਰਕ ਹੋਇਆ ਹੈ ਸ਼ਰਟ ਤੇ ਵੀ ਤੇ ਨਾਲ ਦੁਪੱਟੇ ਤੇ ਵੀ। ਬਹੁਤ ਪਿਆਰਾ ਕੰਟਰਾਸਟ ਕੀਤਾ ਗਿਆ, ਫੁਲਕਾਰੀ ਸਟਾਈਲ ਦਾ ਟੱਚ ਦਿੱਤਾ ਗਿਆ ਨਾਲ ਇਹਨੂੰ। ਬਾਟਮ ਇਹਦਾ ਤੁਹਾਨੂੰ ਮਿਲੇਗਾ ਸਿਲਕ ਦਾ। ਢਾਈ ਮੀਟਰ ਦੀ ਸ਼ਰਟ ਹੈ, ਲੈਂਥ ਪੂਰੀ ਹੈ, ਢਾਈ ਮੀਟਰ ਦਾ ਬਾਟਮ, ਢਾਈ ਮੀਟਰ ਦਾ ਦੁਪੱਟਾ। ਇਹ ਸੂਟ ਥੋੜ੍ਹਾ ਕੋਸਟਲੀ ਹੈ, ਇਹ ਤੁਹਾਨੂੰ ਛਪੰਜਾ ਸੌ ਰੁਪਿਆਂ ਦੇ ਵਿੱਚ ਸੂਟ ਮਿਲੇਗਾ ਕਿਉਂਕਿ ਫੁੱਲ ਹੈਵੀ ਹੈ, ਐਮਬ੍ਰੋਇਡਰ ਸ਼ਰਟ ਹੈ, ਦੁਪੱਟਾ ਬਹੁਤ ਹੈਵੀ ਹੈ, ਹੈਂਡ ਵਰਕ ਵਾਲੀ ਕਲੈਕਸ਼ਨ ਹੈ। ਕਲਰ ਇਹਦੇ ਵਿੱਚ ਜਿਹੜੇ ਫਿਲਹਾਲ ਦੋ ਆਏ ਨੇ।
ਬੁਟੀਕ ਵਾਲਾ ਸੂਟ ਆਇਆ ਜੀ, ਸ਼ਰਟ ਪਿਓਰ ਲੀ ਕਾਟਨ ਵਿੱਚ, ਐਮਬ੍ਰੋਇਡਰ ਵਰਕ ਬਹੁਤ ਹੀ ਪਿਆਰਾ ਹੋਇਆ, ਬਾਟਮ ਵੀ ਲੀ ਕਾਟਨ ਵਿੱਚ ਤੁਹਾਨੂੰ ਮਿਲੇਗਾ। ਚਾਰ ਰੰਗ ਨੇ ਇਹਦੇ ਵਿੱਚ ਤੇ ਜਿਹੜਾ ਇਹ ਸੂਟ ਹੈ, ਇਹ ਤੁਹਾਨੂੰ ਮਿਲੇਗਾ ਇੱਕ ਹਜ਼ਾਰ ਪੰਜਾਹ ਰੁਪਿਆਂ ਦੇ ਵਿੱਚ, ਚਾਰ ਰੰਗਾਂ ਵਿੱਚ। ਪਹਿਲਾਂ ਕਾਟਨ ਦਾ ਸੀ, ਲੀ ਕਾਟਨ ਦੇ ਵਿੱਚ ਇਹ ਵਾਲੇ ਸੂਟ ਆਏ ਨੇ। ਸ਼ਰਟ ਬਾਟਮ ਵਿਸਕੋਸ ਕਾਟਨ ਦਾ, ਲੇਸ ਤੇ ਬੁਟੀਕ ਵਾਲਾ ਤੁਹਾਨੂੰ ਦੁਪੱਟਾ ਮਿਲੇਗਾ। ਇਹਨਾਂ ਦਾ ਰੇਟ ਜਿਹੜਾ ਕਿ ਸਤਾਰਾਂ ਸੌ ਪੰਜਾਹ ਰੁਪਏ ਆ। ਪਹਿਲੀ ਜਿਹੜੀ ਕਲੈਕਸ਼ਨ ਆਈ ਸੀ ਇੱਕ ਹਜ਼ਾਰ ਪੰਜਾਹ ਰੁਪਇਆਂ ਦੇ ਵਿੱਚ, ਮਸਲੀਨ ਦੇ ਦੁਪੱਟੇ ਨਾਲ ਆਏਗੀ। ਇਹਦੇ ਵਿੱਚ ਵੀ ਚਾਰ ਰੰਗ ਨੇ। ਬਾਕੀ ਤੁਸੀਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five ਜੋ ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਸਟੇਟਸ ਵੇਖਣਾ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਤੇ ਜੇਕਰ ਤੁਸੀਂ ਸੂਟ ਸੇਲ ਕਰਨੇ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਤੁਹਾਡਾ ਨੰਬਰ ਜੇਕਰ ਸਟੇਟਸ ਵੇਖਣਾ ਤਾਂ ਸੇਵ ਕਰ ਲਵਾਂਗੀ, ਸਟੇਟਸ ਸ਼ੋਅ ਹੋ ਜਾਣਗੇ ਤੇ ਜੇਕਰ ਤੁਸੀਂ ਸੇ ਸੂਟ ਸੇਲ ਕਰਨੇ ਆ ਤਾਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੇ, ਜਿੱਥੇ ਤੁਹਾਨੂੰ ਅਪਡੇਟਸ ਆ ਜਾਇਆ ਕਰਨਗੀਆਂ। ਇਹ ਵੀ ਸਾਰੀਆਂ ਹੈਂਡਵਰਕ ਵਾਲੀਆਂ ਕਲੈਕਸ਼ਨਾਂ ਨੇ। ਕੁਛ ਵਿੱਚ ਸਿੰਗਲ ਸਿੰਗਲ ਕਲਰ ਹੈ, ਕੁਛ ਵਿੱਚ ਦੋ ਦੋ ਹੈਗੇ ਨੇ, ਕੁਛ ਵਿੱਚ ਤਿੰਨ ਨੇ। ਤੇ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ।